ਸੱਚ ਸਾਈ ਬੜਾ ਹੰਸ ਮਹੱਲਾ ਚੌਥਾ ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ ਮੇਰੇ ਮਨ ਮੇਰੇ ਮਨ ਸਤਿਗੁਰ ਪ੍ਰੀਤ ਲਗਾਈ ਰਾਮ ਹਰ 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 ਨਾਮ ਮੇਰਾ ਮਨ ਵਸਾਈ ਰਾਮ ਹਰ ਹਰ ਨਾਮ ਮੇਰਾ ਮਨ ਵਸਾਈ ਸਭ ਦੁੱਖ ਵਿਸਾਰਨ ਹਾਰਾ ਵਡਭਾਗੀ ਗੁਰਦਰਸ਼ਨ ਪਾਇਆ ਤਨ ਤਨ ਸਤਿਗੁਰੂ ਹਮਾਰਾ ਉਠਤ ਬੈਠਤ ਸਤਿਗੁਰ ਸੇਵਹਿ ਜਿਤ ਸੇਵਿਐ ਸ਼ਾਂਤ ਪਾਈ ਮੇਰਾ ਮਨ ਮੇਰਾ ਮਨ ਸਤਿਗੁਰ ਪ੍ਰੀਤ ਲਗਾਈ ਹਉ ਜੀਵਾ ਹਉ ਜੀਵਾ ਸਤਿਗੁਰ ਦੇਖ ਸਰ ਸਰ ਚਿਹਰਾ ਹਰ ਨਾਮੋ ਹਰ ਨਾਮ ਦਿਰੜਾਈ ਜਪ ਹਰ ਹਰ ਨਾਮ ਭਿਕਸੇ ਰਾਮ ਜਪ ਹਰ ਹਰ ਨਾਮ ਕਮਲ ਪਰਗਾਸੇ ਹਰ ਨਾਮ ਨਮੰਗ ਨਿਦ ਪਾਈ ਹਉ ਮੈਂ ਰੋਗ ਗਿਆ ਦੁਖ ਲਾਤਾ ਹਰ ਸਹਜੋ ਸਮਾਦ ਲਗਾਈ ਹਰ ਨਾਮ ਵਡਾਈ ਸਤਿਗੁਰ ਤੇ ਪਾਈ ਸੁਖ ਸਤਿਗੁਰ ਦੇਵ ਮਨ ਪਰਸੇ ਹਉ ਜੀਵਾ ਹਉ ਜੀਵਾ ਸਤਿਗੁਰ ਦੇਖ ਸਰਸੇ ਕੋਈ ਆਣ ਕੋਈ ਆਣ ਮਲਾਵੇ ਮੇਰਾ ਸਤਗੁਰੂ ਪੂਰਾ ਰਾਮ ਹਉ ਮਨ ਤਨ ਹਉ ਮਨ ਤਨ ਦੇਵਾ ਤਿਸ ਕਾਟ ਸਰੀਰ ਆਰਾਮ ਹਉ ਮਨ ਤਨ ਕਾਟ ਕਾਟ ਤਿਸ ਦੇ ਜੋ ਸਤਗੁਰ ਬਚਨ ਸੁਣਾਏ ਮੇਰੇ ਮਨ ਬੈਰਾਗ ਭਇਆ ਬੈਰਾਗੀ ਮਿਲ ਗੁਰ ਦਰਸ਼ਨ ਸੁਖ ਪਾਏ ਹਰ ਹਰ ਕਿਰਪਾ ਕਰੋ ਸੁਖ ਦਾਤੀ ਦੇਹੋ ਸਤਗੁਰ ਚਰਨ ਹਮ ਤੂਰਾ ਕੋਈ ਆਣ ਕੋਈ ਆਣ ਮਲਾਵੇ ਮੇਰਾ ਸਤਿਗੁਰੂ ਪੂਰਾ ਗੁਰ ਜੇਵੜ ਗੁਰ ਜੇਵੜ ਦਾਤਾ ਮੈਂ ਅਵਰਨਾ ਕੋਈ RAM ਹਰ ਦਾਨੋ ਹਰ ਦਾਨ ਦੇਵੈ ਹਰ ਪੁਰਖ ਨਿਰੰજન ਸੋਈ RAM ਹਰ ਹਰ ਨਾਮ ਜਿਨਨੀ ਆਰਾਧਿਆ ਤਿਨ ਕਾ ਦੁਖ ਭਰਮ ਭਉ ਭਾਗਾ ਸੇਵਕ ਭਾਏ ਮਿਲੇ ਵਡਭਾਗੀ ਜਿਨੂੰ ਗੁਰ ਚਰਨੀ ਮਨ ਲਾਗਾ ਕਹੋ ਨਾਮ ਕਹ ਹਰ ਆਪ ਮਲਾਏ ਮਿਲ ਸਤਗੁਰ ਪੁਰਖ ਸੁਖ ਹੋਈ ਗੁਰ ਜੇਵੜ ਗੁਰ ਜੇਵੜ ਦਾਤਾ ਮੈਂ ਅਵਰ ਨਾ ਕੋਈ ਵਢਾਨਸ ਮਹੱਲਾ ਚੌਥਾ ਹਉ ਗੁਰ ਬਿਨ ਹਉ ਗੁਰ ਬਿਨ ਖਰੀ ਨਿਮਾਣੀ ਰਾਮ ਜਗ ਜੀਵਨ ਜਗ ਜੀਵਨ ਦਾਤਾ ਗੁਰ ਮੇਲ ਸਮਾਣੀ ਰਾਮ ਸਤਗੁਰ ਮੇਲ ਹਰ ਨਾਮ ਸਮਾਣੀ ਜਪ ਹਰ ਹਰ ਨਾਮ ਤੇ ਆਇਆ ਜਿਸ ਕਾਰਨ ਹਉ ਢੂੰਡ ਟੁਣੇਂਦੀ ਸੋ ਸੱਜਣ ਹਰ ਘਰ ਪਾਇਆ ਏਕ ਦ੍ਰਿਸ਼ਟ ਹਰ ਏਕੋ ਜਾਤਾ ਹਰ ਆਤਮ ਰਾਮ ਪਛਾਣੀ ਹਉ ਗੁਰ ਬਿਨ ਹਉ ਗੁਰ ਬਿਨ ਖਰੀ ਨਿਮਾਣੀ ਜਿਨਾਂ ਸਤ ਗੁਰ ਜਿਨ ਸਤ ਗੁਰ ਪਾਇਆ ਤਿਨ ਹਰ ਪ੍ਰਭ ਮੇਲ ਮਲਾਏ ਰਾਮ ਤਿੰਨ ਚਰਨ ਤਿੰਨ ਚਰਨ ਸਰੇ ਵਹਿ ਅਮ ਲਾਗਹਿ ਤਿਨ ਕੈ ਪਾਏ ਰਾਮ ਹਰ ਹਰ ਚਰਨ ਸਰੇ ਵਹਿ ਤਿਨ ਕੇ ਜਿਨ ਸਤਗੁਰ ਪੁਰਖ ਪ੍ਰਭ ਧਿਆਇਆ ਤੂੰ ਵੜਦਾਤਾ ਅੰਤਰ ਜਾਮੀ ਮੇਰੀ ਸ਼ਰਧਾ ਪੂਰ ਹਰ ਰਾਇਆ ਗੁਰ ਸਿਖ ਮੇਲ ਮੇਰੀ ਸ਼ਰਧਾ ਪੂਰੀ ਅਨ ਦਿਨ ਰਾਮ ਗੁਣ ਗਾਏ ਜਿਨ ਸਤਗੁਰ ਜਿਨ ਸਤਗੁਰ ਪਾਇਆ ਤਿਨ ਹਰ ਪ੍ਰਭ ਮੇਲ ਮਲਾਈ ਹਉ ਵਾਰੀ ਹਉ ਵਾਰੀ ਗੁਰ ਸਿੱਖ ਮੀਤ ਪਿਆਰੇ ਰਾਮ ਹਰ ਨਾਮੋ ਹਰ ਨਾਮ ਸੁਣਾਏ ਮੇਰਾ ਪ੍ਰੀਤਮ ਨਾਮ ਆਧਾਰੇ ਰਾਮ ਹਰ ਹਰ ਨਾਮ ਮੇਰਾ ਪ੍ਰਾਨ ਸਖਾਈ ਤਿਸ ਬਿਨ ਘੜੀ ਨਿਮਕ ਨਹੀਂ ਜੀਵਾ ਹਰ ਹਰ ਕਿਰਪਾ ਕਰੇ ਸੁਖ ਦਾਤਾ ਗੁਰਮੁਖ ਅੰਮ੍ਰਿਤ ਪੀਵਾ ਹਰਿ ਆਪੇ ਸਰਦਾ ਲਾਏ ਮਲਾਏ ਹਰਿ ਆਪੇ ਆਪ ਸਵਾਰੇ ਹਉ ਵਾਰੀ ਹਉ ਵਾਰੀ ਗੁਰ ਸਿੱਖ ਮੀਤ ਪਿਆਰੇ ਹਰਿ ਆਪੇ ਹਰਿ ਆਪੇ ਪੁਰਖ ਨਿਰੰਜਨ ਸੋਈ RAM ਹਰਿ ਆਪੇ ਹਰਿ ਆਪੇ ਮੇਲਾ ਕਰੈ ਸੋ ਹੋਈ RAM ਜੋ ਹਰ ਪ੍ਰਭ ਭਾਵੈ ਸੋ ਹੀ ਹੋਵੈ ਅਵਰਨਾ ਕਰਨਾ ਜਾਈ ਬਹੁਤ ਸਿਆਣ ਭੱਲਿਆ ਨਾ ਜਾਈ ਕਰ ਥਾਕੇ ਸਭ ਚਤਰਾਈ ਗੁਰ ਪ੍ਰਸਾਦ ਜਨ ਨਾਨਕ ਦੇਖਿਆ ਮੈਂ ਹਰ ਬਿਨੇ ਅਵਰ ਨ ਕੋਈ ਹਰ ਆਪੇ ਹਰ ਆਪੇ ਪੁਰਖ ਨਿਰੰਜਨ ਸੋਈ ਵਡਹੰਸ ਮਹੱਲਾ ਚੌਥਾ ਹਰ ਸਤਗੁਰ ਹਰ ਸਤਗੁਰ ਮੇਲ ਹਰ ਸਤਗੁਰ ਚਰਨ ਹਮ ਪਾਇਆ RAM ਕਿਮਰ ਅਗਿਆਨ গো ਆਇਆ ਗੁਰ ਗਿਆਨ ਅੰਜਨ ਗੁਰ ਪਾਇਆ ਰਾਮ ਗੁਰ ਗਿਆਨ ਅੰਜਨ ਸਤ ਗੁਰੂ ਪਾਇਆ ਅਗਿਆਨ ਅੰਧੇਰ ਬਨਾਸੀ ਸਤ ਗੁਰ ਸੇਵ ਪਰਮ ਪਦ ਪਾਇਆ ਹਰ ਜੱਪਿਆ ਸਾਸ ਗਰਾਸੇ ਜਿਨ ਕੋ ਹਰ ਪ੍ਰਭ ਕਿਰਪਾ ਧਾਰੀ ਤੇ ਸਤ ਗੁਰ ਸੇਵਾ ਲਾਇਆ ਹਰ ਸਤ ਗੁਰ ਹਰ ਸਤ ਗੁਰ ਮੇਲ ਹਰ ਸਤਗੁਰ ਚਰਨ ਹਮ ਪਾਇਆ ਮੇਰਾ ਸਤਗੁਰ ਮੇਰਾ ਸਤਗੁਰ ਪਿਆਰਾ ਮੈਂ ਗੁਰਬਿਨ ਰਹਿਣ ਨਾ ਜਾਈਂ ਰਾਮ ਹਰ ਨਾਮੋ ਹਰ ਨਾਮ ਦੇਵੈ ਮੇਰਾ ਅੰਤ ਸਖਾਈ ਰਾਮ ਹਰ ਹਰ ਨਾਮ ਮੇਰਾ ਅੰਤ ਸਖਾਈ ਗੁਰ ਸਤਗੁਰ ਨਾਮ ਦਿਰੜਾਇ ਜਿੱਥੈ ਪੁੱਤ ਕਲਤਰ ਕੋਈ 베ਲੀ ਨਹੀਂ ਇਤੈ ਹਰ ਹਰ ਨਾਮ ਛਡਾਇਆ ਤਨ ਤਨ ਸਤਿਗੁਰ ਪੁਰਖ ਨਿਰੰજન ਜਿਤ ਮਿਲ ਹਰ ਨਾਮ ਧਿਆਈ ਮੇਰਾ ਸਤਿਗੁਰ ਮੇਰਾ ਸਤਿਗੁਰ ਪਿਆਰਾ ਮੈਂ ਗੁਰ ਬਿਨ ਰਹਿਣ ਨਾ ਜਾਈ ਜਿਨਹੀ ਦਰਸ਼ਨ ਜਿਨਹੀ ਦਰਸ਼ਨ ਸਤਿਗੁਰ ਪੁਰਖ ਨਾ ਪਾਇਆ ਰਾਮ ਤਿਨ ਨੇ ਫਲ ਤਿਨ ਨੇ ਫਲ ਜਨਮ ਸਭ ਬਿਰਤਾ ਗਵਾਇਆ ਰਾਮ ਨੇਪਲ ਜਨਮ ਤਿਨ ਬ੍ਰਿਥਾ ਗੋ ਆਇਆ ਤੇ ਸਾਖਤ ਮੋਏ ਮਰ ਝੂਰੇ ਕਰ ਹੁੰਦੈ ਰਤਨ ਪਦਾਰਥ ਭੂਖੇ ਭਾਗਹੀਨ ਹਰ ਦੂਰੇ ਹਰ ਹਰ ਤਿਨ ਕਾ ਦਰਸ਼ਨਾ ਕਰਿਓ ਹੋ ਜਿਨਿ ਹਰ ਹਰ ਨਾਮ ਨਾ ਧਿਆਇ ਜਿਨਿ ਦਰਸ਼ਨ ਜਿਨਿ ਦਰਸ਼ਨ ਸਤਗੁਰੂ ਪੁਰਖ ਨਾ ਪਾਇਆ ਹਮ ਚਾਤਰ ਕ ਹਮ ਚਾਤਰ ਕ ਦੀਨ ਹਰ ਪਾਸ ਬੇਨੰਤੀ ਰਾਮ ਗੁਰ ਮਿਲ ਗੁਰ ਮੇਲ ਮੇਰਾ ਪਿਆਰਾ ਹਮ ਸਤਗੁਰ ਕਰਹਿ ਭਗਤੀ ਰਾਮ ਹਰ ਹਰ ਸਤਗੁਰ ਕਰਹਿ ਭਗਤੀ ਜਾਂ ਹਰ ਪ੍ਰਭ ਕਿਰਪਾ ਧਾਰੇ ਮੈਂ ਗੁਰ ਬਿਨ ਅਵਰ ਨ ਕੋਈ 베ਲੀ ਗੁਰ ਸਤਗੁਰ ਪ੍ਰਾਣ ਹਮਾਰੇ ਕਹੋ ਨਾਨਕ ਗੁਰ ਨਾਮ ਦਰੜਾਇਆ ਹਰ ਹਰ ਨਾਮ ਹਰ ਸਤੀ ਹਮ ਚਾਤਰ ਕਹਮ ਚਾਤਰ ਕ ਦੀਨ ਹਰ ਪਾਸ ਬੇਨੰਤੀ ਵਡਾਹ ਸਮਹੱਲਾ ਚੌਥਾ ਹਰ ਕਿਰਪਾ ਹਰ ਕਿਰਪਾ ਕਰ ਸਤਿਗੁਰ ਮੇਲ ਸੁਖ ਦਾਤਾਰਾ ਹਮ ਪੁੱਛਹਿ ਹਮ ਪੁੱਛਹਿ ਸਤਿਗੁਰ ਪਾਸ ਹਰ ਬਾਤਾਰਾ ਸਤਿਗੁਰ ਪਾਸ ਹਰ ਬਾਤ ਪੁੱਛਹਿ ਜਿਨ ਨਾਮੁ ਪਦਾਰਥ ਪਾਇਆ ਪਾਏ ਲੱਗਹਿ ਨਿਤ ਕਰਹਿ ਬੇਨੰਤੀ ਗੁਰ ਸਤਗੁਰ ਪੰਥ ਬਤਾਇ ਸੋਈ ਭਗਤ ਦੁਖ ਸੁਖ ਸਮਤ ਕਰ ਜਾਣੈ ਹਰ ਹਰ ਨਾਮ ਹਰ ਰਾਤਾ ਹਰ ਕਿਰਪਾ ਹਰ ਕਿਰਪਾ ਕਰ ਗੁਰ ਸਤਗੁਰ ਮੇਲ ਸੁਖ ਦਾਤਾ ਸੁਣ ਗੁਰਮਖ ਸੁਣ ਗੁਰਮਖ ਨਾਮ ਸਭ ਬਿਨ ਸੇ ਹਉ ਮੈਂ ਪਾਪਾਰam ਜਪ ਹਰ ਹਰ ਜਪ ਹਰ ਹਰ ਨਾਮ ਲੱਥਿਆੜੇ ਜਗ ਤਾਪਾਰਾਮ ਹਰ ਹਰ ਨਾਮ ਜਿਨੀ ਅਰਾਧਿਆ ਤਿਨ ਕੇ ਦੁਖ ਪਾਪ ਨਵਾਰੇ ਸਤਗੁਰ ਗਿਆਨ ਖੜਗ ਹੱਥ ਦੀਨਾ ਜਮ ਕੰਕਰ ਮਾਰ ਬਿਦਾਰੇ ਹਰ ਪ੍ਰਭ ਕਿਰਪਾ ਧਾਰੀ ਸੁਖ ਦਾਤੇ ਦੁਖ ਲਾਥੇ ਪਾਪ ਸੰਤਾਪਾ ਸੁਣ ਗੁਰਮਖ ਸੁਣ ਗੁਰਮਖ ਨਾਮ ਸਭ ਬਿਨ ਸੇ ਹਉ ਮੈਂ ਪਾਪਾ ਜਪ ਹਰ ਹਰ ਜਪ ਹਰ ਹਰ ਨਾਮ ਮੇਰਾ ਮਨ ਪਾਇਆ ਰਾਮ ਮੁਖ ਗੁਰਮੁਖ ਮੁਖ ਗੁਰਮੁਖ ਜਪ ਸਭ ਰੋਗ ਗਵਾਇਆ ਰਾਮ ਗੁਰਮੁਖ ਜਪ ਸਭ ਰੋਗ ਗਵਾਇਆ ਅਰੋਗਤ ਭਏ ਸਰੀਰਾ ਅਨ ਦਿਨ ਸਹਿਜ ਸਮਾਧ ਹਰ ਲਾਗੀ ਹਰ ਜਪਿਆ ਗਹਿਰ ਗੰਭੀਰਾ ਜਾਤ ਅਜਾਤ ਨਾਮ ਜਿਨ ਧਿਆਇਆ ਤਿਨ ਪਰਮ ਪਦਾਰਥ ਪਾਇਆ ਜਪ ਹਰ ਹਰ ਜਪ ਹਰ ਹਰ ਨਾਮ ਮੇਰਾ ਮਨ ਭਾਇਆ ਹਰ ਧਾਰੂ ਹੋ ਹਰ ਧਾਰੂ ਕਿਰਪਾ ਕਰ ਕਿਰਪਾ ਲਿਹੋ ਉਬਾਰੇ ਰਾਮ ਹਮ ਪਾਪੀ ਹਮ ਪਾਪੀ ਨਿਰਗੁਣ ਦੀਨ ਤੁਮਾਰੇ ਰਾਮ ਹਮ ਪਾਪੀ ਨਿਰਗੁਣ ਦੀਨ ਤੁਮਾਰੇ ਹਰ ਦਇਆਲ ਸਰਨਾਇ ਤੂੰ ਦੁਖ ਭੰਜਨ ਸਰਬ ਸੁਖ ਦਾਤਾ ਹਮ ਪਾਥਰ ਤਰੇ ਤਰਾਇ ਸਤਗੁਰ ਭੇਟ ਰਾਮ ਰਸ ਪਾਇਆ ਜਨ ਨਾਨਕ ਨਾਮ ਉਧਾਰੀ ਹਰ ਧਾਰੂ ਹਰ ਧਾਰੂ ਕਿਰਪਾ ਕਰ ਕਿਰਪਾ ਲੇਹੁ ਉਬਾਰੇ ਰਾਮ ਵਡਹੰਗ ਸੋ